The unmute ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਤਾਂ ਲਗਾਤਾਰ ਜਿਸ ਤਰੀਕੇ ਦੇ ਨਾਲ ਨਿਊਜ਼ੀਲੈਂਡ ਦੇ ਵਿੱਚ ਨਗਰ ਕੀਰਤਨ ਦੇ ਵਿੱਚ ਖਲਲ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਤੋਂ ਪਹਿਲਾਂ ਵੀ BrianTamaki ਵੱਲੋਂ ਹਾਕਾ ਡਾਂਸ, ਜੋ ਉੱਥੋਂ ਦਾ ਸੰਸਕ੍ਰਿਤਿਕ ਪਾਰੰਪਰਿਕ ਜਿਹੜਾ ਇੱਕ ਡਾਂਸ ਹੈਗਾ, ਉਸ ਨੂੰ ਢਾਲ ਬਣਾ ਕੇ ਨਗਰ ਕੀਰਤਨ ਦੇ ਵਿੱਚ ਖਲਲ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਆਖਿਰਕਾਰ ਨਿਊਜ਼ੀਲੈਂਡ ਦੇ ਵਿੱਚ ਅਜਿਹਾ ਵਰਤਾਰਾ ਕਿਉਂ ਬਣ ਰਿਹਾ ਹੈਗਾ? ਕਿਉਂ ਅਜਿਹਾ ਮਾਹੌਲ BrianTamaki create ਕਰ ਰਿਹਾ? ਕੀ ਉਸ ਨੂੰ ਸਿਆਸੀ ਆਕਸੀਜਨ ਚਾਹੀਦੀ ਹੈ? ਉਹ 40-50 ਬੰਦਿਆਂ ਨੂੰ ਲੈ ਕੇ ਹਰ ਵਾਰ ਨਗਰ ਕੀਰਤਨ ਦੇ ਵਿੱਚ ਖਲਲ ਪਾਉਣ ਦੀ ਕੋਸ਼ਿਸ਼ ਕਰਦਾ। ਸਾਡੇ ਨਾਲ ਅੱਜ ਮੁੱਦੇ ਦੀ ਗੱਲ ਦੇ ਵਿੱਚ ਗੱਲਬਾਤ ਕਰਨ ਦੇ ਲਈ ਤਰੁੰਗਾ ਸਾਹਿਬ ਗੁਰਦੁਆਰਾ ਦੇ ਪ੍ਰਧਾਨ ਪੂਰਨ ਸਿੰਘ ਜੀ ਨੇ ਤੇ ਸਾਬਕਾ ਐਮਪੀ ਕਵਲਜੀਤ ਸਿੰਘ ਬਖਸ਼ੀ ਜੀ ਨੇ। ਸਵਾਗਤ ਹੈ ਸਰ ਤੁਹਾਡਾ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਵਰੁਣ ਜੀ ਔਰ ਤੁਹਾਡੇ ਸਾਰੇ
ਸਰ, ਕਿਵੇਂ
ਸਾਹਿਬ, ਵਾਹਿਗੁਰੂ ਜੀ ਕੀ ਫਤਿਹ।
ਸਰੋਤਿਆਂ ਨੂੰ ਵੀ ਬਹੁਤ।
ਦੇਖਦੇ ਹੋ ਜੋ ਇਹ ਲਗਾਤਾਰ ਖਲਲ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ BrianTamaki, ਇਹ ਕਿਉਂ ਕਰ ਰਿਹਾ ਹੈ? ਪਹਿਲਾ ਸਵਾਲ ਪੂਰਨ ਜੀ ਤੁਹਾਡੇ ਕੋਲ ਹੈ।
ਦੇਖੋ, ਇਹ ਸਾਨੂੰ ਨਿਊਜ਼ੀਲੈਂਡ ਨੂੰ 32 ਸਾਲ ਹੋ ਗਏ ਜੀ, ਤੇ ਇਹ ਆਪਣੇ ਨਗਰ ਕੀਰਤਨ ਨਿਕਲਦਿਆਂ ਨੂੰ, ਕੱਢਦਿਆਂ ਨੂੰ ਸਾਨੂੰ 12 ਸਾਲ ਹੋ ਗਏ ਜੀ। ਤੇ ਬਖਸ਼ੀ ਸਾਹਿਬ ਇੱਥੇ ਹੈਗੇ ਆ, ਇਹ ਹਰ ਸਾਲ ਸਾਡੇ ਕੋਲ ਇਹ ਨਗਰ ਕੀਰਤਨ ਤੇ ਪਹੁੰਚਦੇ ਆ। ਹਰ ਸਾਲ ਇਹਨਾਂ ਨੇ ਆਉਣਾ ਹੁੰਦਾ, ਪਰ ਇਸ ਸਾਲ ਉਹ ਰੁਝੇਵੇਂ ਸੀਗੇ, ਇਸ ਕਰਕੇ ਉਹ ਮਿਸ ਕਰ ਗਏ। ਪਰ ਇਹਨਾਂ ਦੀ ਸਾਨੂੰ ਕਨਫਰਮੇਸ਼ਨ ਆਈ ਸੀ ਵੀ ਇਹ ਆਊਗੇ ਜ਼ਰੂਰ, ਪਰ ਕੋਈ ਜ਼ਿਆਦਾ ਜ਼ਰੂਰੀ ਕੰਮ ਹੋ ਗਿਆ, ਨਹੀਂ ਤਾਂ ਇਹ ਮਿਸ ਨਹੀਂ ਕਰਦੇ ਹੁੰਦੇ, ਵਿਦ ਫੈਮਿਲੀ ਪਹੁੰਚਦੇ ਹੁੰਦੇ ਆ।
ਹੂੰ
ਇਹ ਬੰਦਾ ਐਮਪੀ ਜਦੋਂ ਹੁੰਦੇ ਸੀ ਉਦੋਂ ਵੀ ਇਹਨਾਂ ਨੇ ਬੜਾ ਵੱਡਾ ਸਹਿਯੋਗ ਦਿੱਤਾ ਸੀ ਇਹ, ਕਿਉਂਕਿ ਇੱਥੇ ਜਿਹੜੀਆਂ ਨਗਰ ਕੀਰਤਨ ਜਦੋਂ ਅਸੀਂ ਕੱਢਦੇ ਆ ਨਾ, ਇਹਦੀਆਂ ਪਰਮਿਸ਼ਨਾਂ ਲੈਣ ਨੂੰ ਵੀ 5-7 ਮਹੀਨੇ ਲੱਗਦੇ ਆ।
ਹੂੰ
ਇਹਦੇ ਹਰ ਚੀਜ਼ ਦੀ ਕਵਰ ਅਪ ਸਾਨੂੰ ਕਰਨੀ ਪੈਂਦੀ ਆ, ਪਲਾਨ ਦੇਣੇ ਪੈਂਦੇ ਆ, ਸੇਫਟੀ ਪਲਾਨ ਦੇਣਾ ਪੈਂਦਾ, ਫਿਰ ਉਹ ਮੈਨੇਜਮੈਂਟ ਕਰਨੀ ਪੈਂਦੀ, ਫਿਰ ਪੁਲਿਸ ਕਲੀਅਰੈਂਸ ਲੈਣੀ ਪੈਂਦੀ ਆ, ਪਬਲਿਕ ਨੋਟਿਸ ਦੇਣਾ ਪੈਂਦਾ, ਫਿਰ ਜਾ ਕੇ ਸਾਨੂੰ ਪਰਮਿਸ਼ਨ ਮਿਲਦੀ ਆ।
ਹੂੰ
ਇਹ ਕੋਈ ਸੌਖਾ ਕੰਮ ਨਹੀਂ ਇੱਥੇ ਪਰਮਿਸ਼ਨਾਂ ਲੈਣੀਆਂ।
ਹੂੰ
ਤੇ ਇਹ ਮਤਲਬ ਇਹ ਸਾਨੂੰ ਘੱਟੋ ਘੱਟ ਇਹ ਇਸ ਪਰਮਿਸ਼ਨ ਲੈਣ ਲਈ ਵੀ 6-7 ਮਹੀਨੇ ਚਾਹੀਦੇ ਆ। ਤੇ ਉਹ ਤੋਂ ਬਾਅਦ ਜਦੋਂ ਅਸੀਂ ਪਹਿਲੀ ਵਾਰੀ ਇੱਕ ਨਗਰ ਕੀਰਤਨ ਕੱਢਿਆ ਸੀਗਾ ਤਾਂ ਇਹਨਾਂ ਨੂੰ ਇੱਥੇ ਕੌਂਸਲ ਨੂੰ ਬਹੁਤ ਵਧੀਆ ਲੱਗਾ ਤੇ ਉਹਨਾਂ ਨੇ ਸਾਡਾ ਸਗੋਂ ਰੂਟ ਵੀ ਵਧਾ ਦਿੱਤਾ ਸੀਗਾ। ਉਹਦੇ ਕਰਕੇ ਸਾਨੂੰ ਉਹ ਪਹਿਲਾਂ ਹੀ ਪੁੱਛ ਲੈਂਦੇ ਵੀ ਕਿ ਇਹਦੀ ਜਿਹੜੀ ਸਿਟੀ ਕੌਂਸਲ ਦੀ ਆਪਣੀ ਇਵੈਂਟਸ ਹੈਗੀ ਆ, ਇਹਨਾਂ ਦੀ ਆਪਣਾ ਕੈਲੰਡਰ ਹੈਗਾ, ਉਹਦੇ ਵਿੱਚ ਅਸੀਂ ਪਾਉਣਾ ਹੈਗਾ, ਤੁਸੀਂ ਕਿਹੜੀ ਡੇਟ ਨੂੰ ਰੱਖਣਾ ਚਾਹੁੰਦੇ ਆ?
ਹੂੰ
ਕਿਉਂਕਿ ਅਸੀਂ ਇਹ ਨਗਰ ਕੀਰਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਕੱਢਦੇ ਹਾਂ ਜੀ।
ਹੂੰ
ਇਹਦੇ ਵਿੱਚ ਸਾਰੇ ਐਮਪੀ ਹੁੰਦੇ ਆ, ਜਿੰਨੇ ਸਾਡੇ ਆਪਣੇ ਮੌਜੂਦਾ ਐਮਪੀ ਹੋਣ ਜਾਂ
ਹੂੰ ਬਖਸ਼ੀ ਸਾਹਿਬ, ਤੁਸੀਂ ਕਿਵੇਂ ਦੇਖਦੇ ਹੈਗੇ ਹੋ ਕਿ ਇਹ BrianTamaki ਸਿਆਸੀ ਆਕਸੀਜਨ ਦੀ ਭਾਲ ਦੇ ਵਿੱਚ ਹੈ, ਜੋ ਲਗਾਤਾਰ ਇਹ ਅਜਿਹੇ ਹਥਕੰਡੇ ਅਪਣਾ ਰਿਹਾ ਹੈਗਾ, ਢਾਲ ਬਣਾ ਰਿਹਾ ਆਪਣੇ ਹਾਕਾ ਡਾਂਸ ਨੂੰ?
ਬਿਲਕੁਲ ਵਰੁਣ ਜੀ, ਇਹ ਚੀਜ਼ ਮੈਂ ਬਾਰ-ਬਾਰ ਕਹਿੰਦਾ ਆ ਰਿਹਾ।
ਹੈਲੋ।
ਜੀ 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 ਬਖਸ਼ੀ ਸਰ।
ਹਾਂ, ਪੂਰਨ ਸਿੰਘ ਜੀ ਨੂੰ ਤੁਸੀਂ ਪਹਿਲੇ ਕਰੋ। ਇਹ ਗੱਲ ਮੈਂ ਸ਼ੁਰੂ ਤੋਂ ਹੀ ਕਹਿੰਦਾ ਆ ਰਿਹਾ ਕਿ ਜੋ BrianTamaki ਦਾ ਮੇਨ ਮਕਸਦ ਹੈ, ਉਹ ਆਪਣੇ ਆਪ ਨੂੰ ਦੁਬਾਰਾ ਤੋਂ ਰਿਵਾਈਵ ਕਰਨ ਦਾ ਹੈ, ਕਿਉਂਕਿ ਅਸੀਂ ਜਾਣਦੇ ਹਾਂ ਕਿ ਉਹ ਕਾਫੀ ਇਸ ਟਾਈਮ ਮੁਸ਼ਕਲਾਂ ਵਿੱਚੋਂ ਨਿਕਲ ਰਿਹਾ ਹੈ ਔਰ ਉਹਦੀ ਇਹ ਵੀ ਇੱਛਾ ਹੈਗੀ ਕਿ ਉਹ ਆਪਣੀ ਵਾਈਫ ਨੂੰ ਵੀ ਪਾਰਲੀਮੈਂਟ ਵਿੱਚ ਭੇਜ ਸਕੇ, ਪਰ ਉਸ ਨੂੰ ਕੋਈ ਨਜ਼ਰ ਨਹੀਂ ਆ ਰਿਹਾ ਤਰੀਕਾ। ਉਹ ਆਪਣੇ ਲੋਕਾਂ ਨੂੰ ਇੱਕ ਵਾਰ ਫਿਰ ਤੋਂ ਇਹ ਕਹਿਣਾ ਚਾਹੁੰਦਾ ਹੈ ਕਿ ਦੇਖੋ ਜੀ, ਮੈਂ ਤੁਹਾਡੇ ਹੱਕਾਂ ਲਈ ਇੱਥੇ ਖੜਾ ਹੋ ਰਿਹਾ, ਜਦ ਕਿ ਇਹ ਗੱਲ ਬਿਲਕੁਲ ਗਲਤ ਹੈ, ਕਿਉਂਕਿ ਅਸੀਂ ਇੱਥੇ ਸ਼ਾਂਤੀ ਪ੍ਰਿਯ ਲੋਕੀ ਹਾਂ, ਲਾਅ ਅਬਾਈਡਿੰਗ ਹਾਂ। ਅਸੀਂ ਜਿਤਨੀ ਕੰਟਰੀਬਿਊਸ਼ਨ ਨਿਊਜ਼ੀਲੈਂਡ ਵਿੱਚ ਜੋ ਪੂਰਾ ਸਾਡਾ ਡਾਇਸਪੋਰਾ ਹੈਗਾ, ਅਗਰ ਇੰਡੀਅਨ ਡਾਇਸਪੋਰਾ ਦੀ ਗੱਲ ਕੀਤੀ ਜਾਏ ਤੇ 10 ਬਿਲੀਅਨ ਡਾਲਰ ਜੋ ਹੈ ਅਸੀਂ ਇੱਥੇ ਦੀ ਇਕਨੋਮੀ ਨੂੰ ਕੰਟਰੀਬਿਊਟ ਕਰਦੇ ਹਾਂ ਹਰ ਸਾਲ ਵਿੱਚ।
ਜੀ
ਤੇ ਅਸੀਂ ਕਦੀ ਵੀ ਐਸਾ ਕੋਈ ਕੰਮ ਨਹੀਂ ਕੀਤਾ ਜਿਹਦੇ ਨਾਲ ਸਾਡੀ ਜਿਹੜੀ ਕੌਮ ਹੈ ਉਸ ਨੂੰ ਠੇਸ ਪਹੁੰਚੇ। ਜਦੋਂ ਕਦੀ ਵੀ ਕੋਈ ਲੋੜ ਪਈ ਹੈ ਤੇ ਸਾਡੀ ਜਿਹੜੀ ਸਿੱਖਾਂ ਦੀ ਜੋ ਆਬਾਦੀ ਹੈ, ਚਾਹੇ ਉਹ ਕ੍ਰਾਈਸਟਚਰਚ ਵਿੱਚ ਅਰਥਕੁਏਕ ਹੋਇਆ, ਚਾਹੇ ਕ੍ਰਾਈਸਟਚਰਚ ਵਿੱਚ ਉਹ ਸ਼ੂਟਿੰਗ ਹੋਈ, ਕਿਸੇ ਹੋਰ ਜਗ੍ਹਾ ਤੇ ਕੋਈ ਹੋਰ ਮੌਕਾ ਆਇਆ ਉਸ ਟਾਈਮ ਤੇ ਵੀ, ਔਰ ਕੋਵਿਡ ਦੇ ਦੌਰਾਨ ਹਜ਼ਾਰਾਂ ਨਹੀਂ ਲੱਖਾਂ ਦੀ ਤਾਦਾਦ ਵਿੱਚ ਪੂਰੇ ਨਿਊਜ਼ੀਲੈਂਡ ਵਿੱਚ ਹਰ ਗੁਰੂ ਘਰ ਨੇ ਜੋ ਫੂਡ ਪਾਰਸਲ ਜਿਹੜੇ ਨੇ ਉਹ ਡਿਸਟ੍ਰੀਬਿਊਟ ਕੀਤੇ।
ਜੀ
ਤੇ ਅਸੀਂ ਉਹ ਬੰਦੇ ਆ ਜੋ ਕੰਧੇ ਨਾਲ ਕੰਧਾ ਜੋੜ ਕੇ ਖੜੇ ਆ ਨਿਊਜ਼ੀਲੈਂਡ ਵਿੱਚ, ਪਰ ਅਸੀਂ ਕਦੀ ਵੀ ਕੋਈ ਇਲੀਗਲ ਕੰਮ ਵਿੱਚ ਸ਼ਾਮਲ ਨਹੀਂ ਹੁੰਦੇ। ਔਰ ਮੈਂ ਮੁਬਾਰਕਬਾਦ ਦੇਣਾ ਚਾਹਾਂਗਾ ਜੋ ਟੁਰੰਗਾ ਦੀ ਕਮੇਟੀ ਹੈ, ਉਹਨਾਂ ਨੇ ਇਹ ਪ੍ਰੋਗਰਾਮ ਕਰਨ ਤੋਂ ਪਹਿਲੇ ਇਸ ਵਾਰ ਇੱਕ ਸਪੈਸ਼ਲ ਮੀਟਿੰਗ ਰੱਖੀ ਕਾਉਂਸਲ ਦੇ ਨਾਲ, ਈਵੀ ਦੇ ਨਾਲ, ਪੁਲਿਸ ਦੇ ਨਾਲ। ਉਹਨਾਂ ਨੂੰ ਪੂਰੀ ਬਰੀਫਿੰਗ ਕੀਤੀ, ਕਿਉਂਕਿ ਪਹਿਲੇ ਹੀ ਸ਼ੱਕ ਹੋ ਰਿਹਾ ਸੀਗਾ ਕਿ ਇਸ ਤਰ੍ਹਾਂ ਦਾ ਕੁਝ ਮੁਜ਼ਾਹਰਾ ਜਿਹੜਾ ਹੈ ਫਿਰ ਤੋਂ ਹੋਏਗਾ। ਤੇ ਪੁਲਿਸ ਨੇ ਪੂਰੀ
ਇਹ ਪਿਛਲੀ ਮੀਟਿੰਗ 'ਚ ਹੋਇਆ ਜੀ? ਕਿਉਂਕਿ ਪਿਛਲੀ ਵਾਰ ਜਦੋਂ ਇਹਨਾਂ ਨੇ ਹਾਕਾ ਡਾਂਸ ਕੀਤਾ ਉਦੋਂ ਵੀ ਇਹੀ ਗੱਲ ਸਾਹਮਣੇ ਆਈ ਸੀ ਕਿ ਕਿਉਂਕਿ nagar kirtan ਦੀ ਪਰਮਿਸ਼ਨ ਤੁਸੀਂ ਐਡਵਾਂਸ 'ਚ ਲੈਣੀ ਹੁੰਦੀ ਆ, ਉਹ ਸਾਰਾ ਕੁਝ ਪਤਾ ਸੀ ਲੋਕਲ ਸਥਾਨਕ ਪੁਲਿਸ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ, ਉਸ ਦੇ ਬਾਵਜੂਦ ਇਹਨਾਂ ਵੱਲੋਂ ਸੜਕਾਂ ਤੇ ਆ ਕੇ ਜੋ anti India slogan, anti Sikh ਤੇ ਸਾਡੇ ਧਰਮ ਦੇ ਬਾਬਤ ਇਹਨਾਂ ਨੇ ਜੋ ਸਲੋਗਨ ਵੀ ਉੱਥੇ ਉਹ ਫਹਿਰਾਏ, ਇਹ ਉਸ ਨੂੰ ਲੈ ਕੇ ਤੁਸੀਂ ਕੋਈ ਕਾਰਵਾਈ ਦੀ ਮੰਗ ਨਹੀਂ ਕੀਤੀ ਉਸ ਵੇਲੇ?
ਹਾਂ, ਇਹ ਹਾਂਜੀ, ਦੇਖੋ ਇਸ ਤਰ੍ਹਾਂ ਵਰੁਣ ਜੀ, ਇਹ ਅਸੀਂ ਇੱਕ ਜਿਸ ਤਰ੍ਹਾਂ ਇੰਡੀਆ ਡੈਮੋਕ੍ਰੈਟਿਕ ਕੰਟਰੀ ਹੈ, ਨਿਊਜ਼ੀਲੈਂਡ ਵੀ ਇੱਕ ਡੈਮੋਕ੍ਰੈਟਿਕ ਕੰਟਰੀ ਹੈ, ਹਰ ਕਿਸੇ ਨੂੰ ਹੱਕ ਹੈ ਆਪਣੀ ਆਵਾਜ਼ ਉਠਾਉਣ ਦਾ।
ਜੀ
ਤੇ ਅਸੀਂ ਜੋ ਹੈ ਬੜੇ ਸੁਚੱਜੇ ਤਰੀਕੇ ਨਾਲ 12 ਸਾਲ ਤੋਂ ਟੋਰੰਗਾ ਦੇ ਵਿੱਚ ਇਹ ਜੋ nagar kirtan ਹੈ ਉਹ ਚੱਲਦਾ ਆ ਰਿਹਾ ਔਰ ਬਕਾਇਦਾ ਪਰਮਿਸ਼ਨਸ ਲਈ ਜਾਂਦੀਆਂ ਨੇ। ਜਿਹੜੀ ਮੀਟਿੰਗ ਦਾ ਮੈਂ ਜ਼ਿਕਰ ਕੀਤਾ ਹੈ ਉਹ ਖਾਸ ਤੌਰ ਤੇ ਵਿਸ਼ੇਸ਼ ਤੌਰ ਤੇ ਇਸ ਮੁੱਦੇ ਤੇ ਰੱਖੀ ਗਈ ਸੀ ਕਿ ਕਿਸ ਤਰ੍ਹਾਂ BrianTamaki ਦੇ ਕੁਝ ਬੰਦੇ ਜੋ ਨੇ ਆ ਕੇ ਕੋਈ ਪ੍ਰੋਟੈਸਟ ਨਾ ਕਰਨ, ਔਰ ਪੁਲਿਸ ਨੇ ਇਹਦੇ ਵਿੱਚ ਆਸ਼ਵਾਸਨ ਦਿੱਤਾ ਸੀਗਾ ਕਿ ਅਸੀਂ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਹੋਣ ਦਿਆਂਗੇ। ਤੁਸੀਂ ਇਸ ਵਾਰ ਦੇਖੋ ਕਿ ਜਿਹੜਾ nagar kirtan ਸੀ ਉਹ ਰੁਕਿਆ ਨਹੀਂ, ਉਹ ਚੱਲਦਾ ਰਿਹਾ, ਕਿਉਂਕਿ ਪੁਲਿਸ ਨੇ ਉਹਨਾਂ ਨੂੰ ਆਪਣੇ ਜੋ ਰਸਤੇ ਤੋਂ ਕਲੀਅਰ ਕਰਾ ਕੇ ਸਾਈਡਾਂ ਤੇ ਖੜਾ ਕਰਤਾ ਔਰ ਬੜੇ ਸੋਹਣੇ ਤਰੀਕੇ ਨਾਲ ਜੋ ਟੋਰੰਗਾ ਗੁਰਦੁਆਰਾ ਕਮੇਟੀ ਦੇ ਮੈਨੇਜਮੈਂਟ, ਖਾਸ ਤੌਰ ਤੇ ਪ੍ਰਧਾਨ ਪੂਰਨ ਸਿੰਘ ਜੀ, ਇਹਨਾਂ ਨੇ ਬੜੇ ਸਿਆਣਪ ਨਾਲ ਇਹ ਪੂਰਾ ਪ੍ਰੋਗਰਾਮ ਕੀਤਾ। ਟ੍ਰੈਫਿਕ ਮੈਨੇਜਮੈਂਟ ਜਿਹੜਾ ਸੀਗਾ ਉਸ ਦਾ ਪੂਰਾ ਇੰਤਜ਼ਾਮ ਸੀਗਾ, ਟ੍ਰੈਫਿਕ ਨੂੰ ਕਿਸੇ ਤਰ੍ਹਾਂ ਵੀ ਕੋਈ ਡਿਸਟਰਬੈਂਸ ਨਹੀਂ ਕੀਤੀ ਜਾਂਦੀ ਹਰ ਸਾਲ ਦੀ ਤਰ੍ਹਾਂ। ਤੇ ਮੈਂ ਸਮਝਦਾ ਕਿ BRIAN TAMAKI ਜੋ ਹੈ ਇਸ ਚੀਜ਼ ਦੀ ਆਕਸੀਜਨ ਮੰਗ ਰਿਹਾ ਕਿ ਉਹਨੂੰ ਪੋਲੀਟੀਕਲ ਐਡਵਾਂਟੇਜ ਮਿਲ ਸਕੇ। ਔਰ ਮੈਂ ਇਹੀ ਗੁਜ਼ਾਰਿਸ਼ ਕਰਨਾ ਚਾਹਾਂਗਾ ਕਿ ਇਸ ਦਾ ਨਾਮ ਘੱਟ ਤੋਂ ਘੱਟ ਮੀਡੀਆ ਦੇ ਵਿੱਚ ਲਿਆ ਜਾਏ, ਕਿਉਂਕਿ ਅਸੀਂ ਇਹਦਾ ਅਗਰ ਮੀਡੀਆ ਵਿੱਚ ਨਾਮ ਲੈਂਦੇ ਹਾਂ ਤੇ ਉਤਨਾ ਹੀ ਜ਼ਿਆਦਾ ਗੂਗਲ ਦੇ ਉੱਤੇ ਇਹਦੀ ਪ੍ਰੈਜ਼ੈਂਸ ਨਜ਼ਰ ਆਉਂਦੀ ਹੈ।
ਜੀ ਜੀ
ਅਸੀਂ ਇਸ ਨੂੰ ਅਵੋਇਡ ਕਰੀਏ, ਇਸ ਨੂੰ ਕਿਸੇ ਤਰ੍ਹਾਂ ਦੀ ਕੋਈ ਆਕਸੀਜਨ ਨਾ ਦਈਏ।
ਜੀ। ਪਰ ਇਹਦੇ ਖਿਲਾਫ ਕੁਝ ਫਰੋਡ ਦੀਆਂ ਵੀ ਖਬਰਾਂ ਛਪੀਆਂ ਕਿ ਇਹ ਫਾਈਨੈਂਸ਼ੀਅਲੀ ਕਾਫੀ ਡਾਊਨ ਚਲਾ ਗਿਆ ਹੈਗਾ ਜਾਂ ਇਹਦੇ ਵੱਲੋਂ ਪਹਿਲਾਂ ਪਾਸਟ ਦੇ ਵਿੱਚ ਜੋ ਕੰਮ ਕੀਤੇ ਗਏ ਨੇ ਉਹ ਵੀ ਸ਼ੱਕ ਦੇ ਦਾਇਰੇ ਦੇ ਵਿੱਚ ਹੈ, ਤੇ ਕੋਈ ਸਿੱਖ ਕਾਉਂਸਲ ਇਸ ਚੀਜ਼ ਨੂੰ ਲੈ ਕੇ ਜਾ ਰਿਹਾ ਹੈ ਨਿਊਜ਼ੀਲੈਂਡ ਪ੍ਰਸ਼ਾਸਨ ਕੋਲੇ, ਸਿਆਸੀ ਧਿਰਾਂ ਕੋਲੇ?
ਦੇਖੋ, ਉਹਦੇ ਵਿੱਚ ਕਾਰਵਾਈ ਜਿਹੜੀ ਹੈ IRD ਵੱਲੋਂ ਆਲਰੇਡੀ ਕੀਤੀ ਜਾ ਰਹੀ ਹੈ। ਬੈਂਕ ਕਰਪਸੀ ਵੱਲ ਇਹਦਾ ਜੋ ਇੰਸਟੀਟਿਊਸ਼ਨ ਹੈ ਉਹ ਜਾ ਰਿਹਾ ਹੈਗਾ।
ਜੀ।
ਔਰ ਮੇਰਾ ਜਿੱਥੇ ਤੱਕ ਮੈਨੂੰ ਨੌਲੇਜ ਹੈਗੀ, ਚੈਰਿਟੀਜ਼ ਕਮਿਸ਼ਨ ਇੱਥੇ ਕਾਫੀ ਸਟਰੋਂਗ ਹੈਗਾ, ਉਹ ਵੀ ਇਹਦੇ ਪਿੱਛੇ ਪਿਆ ਹੋਇਆ ਹੈ। ਤੇ ਸਿੱਖ ਕਾਉਂਸਲ ਵੱਲੋਂ ਵੀ ਇਹਦੇ ਉੱਤੇ ਕਾਰਵਾਈ ਕੀਤੀ ਜਾਏਗੀ, ਮੈਨੂੰ ਪੂਰੀ ਉਮੀਦ ਹੈ। ਔਰ ਅਸੀਂ ਵੀ ਇਸ ਦੇ ਉੱਤੇ ਇੱਕ ਚਿੱਠੀ ਲਿਖਾਂਗੇ ਮਿਨਿਸਟਰ ਨੂੰ ਕਿ ਇਹਦੇ ਅਗੇਂਸਟ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਕਿਉਂਕਿ ਅਸੀਂ ਇੱਕ ਬੜੇ ਸ਼ਾਂਤੀਪੂਰਵਕ ਤਰੀਕੇ ਨਾਲ nagar kirtan ਕੱਢਦੇ ਆ ਰਹੇ ਹਾਂ ਔਰ ਉਸ ਨੂੰ ਅਸੀਂ ਕਾਇਮ ਕਰਨਾ ਚਾਹੁੰਦੇ ਹਾਂ ਲਗਾਤਾਰ।
ਹੂੰ ਹੂੰ
ਇਹ ਹਰ ਸਾਲ ਦੀ ਤਰ੍ਹਾਂ ਕਰਾਂਗੇ। ਅਗਰ ਕਿਸੇ ਨੂੰ ਕੋਈ ਇਤਰਾਜ਼ ਹੈ, ਕਿਉਂਕਿ ਉੱਥੇ ਦੇ ਜੋ ਲੋਕਲ ਬਾਸ਼ਿੰਦੇ ਨੇ, ਤੁਸੀਂ ਅਗਰ ਦੇਖੋ ਜਦੋਂ nagar kirtan ਨਿਕਲਦਾ ਆਪਣੇ ਘਰਾਂ ਚੋਂ ਬਾਹਰ ਨਿਕਲ ਆਉਂਦੇ ਨੇ, ਉਹ ਆ ਕੇ ਸਪੋਰਟ ਕਰਦੇ ਨੇ ਔਰ ਸ਼ਾਮਲ ਹੁੰਦੇ ਨੇ।
ਹੂੰ ਜੀ
ਇਹ ਚੀਜ਼ ਜਿਹੜੀ ਹੈ ਬਹੁਤ ਇੰਪੋਰਟੈਂਟ ਹੈ, ਇਸ ਚੀਜ਼ ਨੂੰ ਅਸੀਂ ਨਜ਼ਰ ਅੰਦਾਜ਼ ਨਹੀਂ ਕਰ ਸਕਦੇ। 5 ਮਿਲੀਅਨ ਦੀ ਆਬਾਦੀ ਵਾਲਾ ਇਹ ਮੁਲਕ ਹੈਗਾ, ਉਹਦੇ ਚੋਂ ਅਗਰ 50 ਬੰਦੇ ਕੁਝ ਪ੍ਰੋਟੈਸਟ ਕਰ ਰਹੇ ਨੇ, ਉਹ ਕੀ ਮਾਇਨੇ ਰੱਖਦਾ ਹੈ?
ਹੁਣ
ਨਥਿੰਗ।
ਹੂੰ ਜੀ। ਮੇਰਾ ਸਵਾਲ ਪੂਰਨ ਸਿੰਘ ਜੀ ਕੋਲ ਹੈ।
ਮੈਂ ਇੱਕ ਗੱਲ ਹੋਰ
ਪੂਰਨ ਜੀ, ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀਗਾ ਤਾਂ ਉਸ ਤੋਂ ਬਾਅਦ ਤੁਸੀਂ ਕੋਈ ਰਿਟਨ ਦੇ ਵਿੱਚ ਲਿਖ ਕੇ ਦਿੱਤਾ, ਜੋ ਲਗਾਤਾਰ BRIAN TAMAKI ਆ ਉਹ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਇਹ ਕਹਿ ਰਿਹਾ ਕਿ ਤਲਵਾਰਾਂ ਲੈ ਕੇ ਇਸ ਚੀਜ਼ ਨੂੰ ਉਹ ਇੱਕ ਅਲੱਗ ਰੂਪਰੇਖਾ, ਅਲੱਗ ਦਿਸ਼ਾ ਵੱਲ ਲੈ ਕੇ ਜਾ ਰਿਹਾ ਹੈ ਇਸ ਵਿਸ਼ੇ ਨੂੰ।
ਬਖਸ਼ੀ ਜੀ ਨੇ ਜਿੱਦਾਂ ਦੱਸਿਆ ਨਾ ਜੀ। ਹਾਂਜੀ, ਨਹੀਂ, ਕਿਉਂਕਿ ਸਾਨੂੰ ਲਿਖ ਕੇ ਦੇਣ ਦੀ ਲੋੜ ਹੀ ਨਹੀਂ ਹੈਗੀ, ਸਾਡੇ ਕੋਲ ਆਲਰੇਡੀ ਪ੍ਰਸ਼ਾਸਨ ਸੀਗਾ ਜੀ।
ਨਹੀਂ, ਮੈਂ ਸਮਝ ਗਿਆ ਗੱਲ, ਸਾਨੂੰ ਕੋਈ ਲਿਖਣ ਦੀ ਲੋੜ ਨਹੀਂ ਹੈਗੀ ਕਿਉਂਕਿ ਉਹ ਆਲਰੇਡੀ ਅਵੇਅਰ ਹੈਗੇ ਆ ਇਸ ਗੱਲ ਤੋਂ, ਸਾਰਾ ਕੁਝ ਜਾਣਦੇ ਆ। ਅਸੀਂ ਨਾਲ ਲੈ ਕੇ ਉਸੇ ਵੇਲੇ ਤਾਂ ਸਾਡੇ ਕੋਲ ਉਸ ਵੇਲੇ ਇੱਥੋਂ ਦੇ ਮੌਜੂਦਾ ਮੈਂਬਰ ਆਫ ਪਾਰਲੀਮੈਂਟ ਸੀਗੇ, ਓਪੋਜੀਸ਼ਨ ਪਾਰਟੀ ਦੇ ਮੈਂਬਰ ਆਫ ਪਾਰਲੀਮੈਂਟ ਲੇਬਰ ਤੋਂ ਸੀਗੇ, ਆਪਣੇ ਡਿਪਟੀ ਮੇਅਰ ਸੀਗੇ, ਕੌਂਸਲਰ ਸੀਗੇ, ਆਪਣੇ ਹੋਰ ਜਿੰਨੇ ਵੀ ਇੱਥੇ ਆਪਣੇ ਜਿਨ੍ਹਾਂ ਨੇ ਪਰਮਿਸ਼ਨਾਂ ਦਿੱਤੀਆਂ ਉਹਨਾਂ ਦੇ ਨੁਮਾਇੰਦੇ ਸੀਗੇ ਉਸ ਵੇਲੇ।
ਹੂੰ
ਤੇ ਈਵਨ ਸੱਚ ਐਜ਼ ਲਾਈਕ ਜਿਹੜੀ ਇੱਥੇ ਦੀ ਜੇਨ ਟੈਨੇਟੀ ਹੈ, ਉਹ ਸਾਬਕਾ ਮੰਤਰੀ ਵੀ ਹੈਗੀ ਆ ਤੇ ਆਪਣੇ ਲੇਬਰ ਪਾਰਟੀ ਦੀ, ਉਹ ਨਾਲ ਸਾਡੇ ਜਦੋਂ ਇਹਨਾਂ ਨੇ ਪ੍ਰੋਟੈਸਟ ਸ਼ੁਰੂ ਕੀਤਾ, ਉਹ ਸਾਡੇ ਨਾਲ ਖੜੇ ਹੋ ਕੇ ਨਾਲ ਬਰਾਬਰ ਖੜੀ ਹੋਈ ਆ। ਉਹਨੇ ਸਾਨੂੰ ਇਹ ਗੱਲ ਆਸ਼ਵਾਸਨ ਦਵਾਇਆ, ਮੈਂ ਸੌਰੀ ਮੰਗਦੀ ਆ ਤੇ ਮੈਂ ਇਹ ਗੱਲ ਪਾਰਲੀਮੈਂਟ 'ਚ ਚੱਕੂਗੀ।
ਹੂੰ ਜੀ। ਕਿਸੇ ਹੋਰ ਸਿਆਸੀ ਲੀਡਰ ਨੇ ਇਸ ਚੀਜ਼ ਨੂੰ ਲੈ ਕੇ ਮਾਫੀ ਮੰਗੀ ਹੈ ਕਿ ਜੋ ਲਗਾਤਾਰ ਇਹ ਦੂਜੀ ਘਟਨਾ ਹੈ, ਕਿਉਂਕਿ ਜੇਕਰ ਇਹੀ ਟ੍ਰੈਂਡ ਰਿਹਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਟਕਰਾਅ ਵਾਲੀ ਸਥਿਤੀ ਵੀ ਬਣ ਸਕਦੀ ਹੈ ਫਿਰ, ਕਿਉਂਕਿ ਤੁਸੀਂ ਨੌਜਵਾਨਾਂ ਨੂੰ ਵੀ ਰੋਕਦੇ ਨਜ਼ਰ ਆਏ ਜਿੰਨੀਆਂ ਵੀਡੀਓ ਅਸੀਂ ਦੇਖੀਆਂ, ਕਿਉਂਕਿ ਪਹਿਲੀ ਵਾਰ ਜਦੋਂ ਇਹ ਇਹਨਾਂ ਨੇ ਹਾਕਾ ਰਾਹੀਂ ਜਿਹੜਾ ਇਹ ਆਪਣਾ ਪ੍ਰਦਰਸ਼ਨ ਕੀਤਾ, ਉਦੋਂ ਵੀ ਸਾਡੇ ਕੁਝ ਨੌਜਵਾਨ ਜਿਹੜੇ ਅਗਰੈਸਿਵ ਹੋ ਗਏ ਸੀ, ਹਾਲਾਂਕਿ ਉਹਨਾਂ ਨੂੰ ਸ਼ਾਂਤ ਕਰ ਲਿਆ ਗਿਆ ਸੀਗਾ, ਸਮਝਾ ਲਿਆ ਗਿਆ ਸੀ।
ਤੇ ਦੂਜੀ ਗੱਲ ਇਹ ਹੈਗੀ ਹੈ, ਸਾਡੇ ਕੋਲ ਜਿਹੜੇ ਕੀਵੀ ਦਾ ਇੱਥੇ ਜਿਹੜੇ ਆਪਣੇ ਈਵੀ ਦੇ ਸੀਗਾ, ਉਹ ਵੀ ਮੌਜੂਦ ਸੀਗਾ। ਨਹੀਂ ਦੇਖੋ, ਜਦੋਂ ਨੌਜਵਾਨ ਆਏ ਆ ਨਾ, ਬੜਾ ਨੌਜਵਾਨਾਂ ਨੇ, ਮੈਂ ਇਸ ਗੱਲ ਦੇ ਬਹੁਤ ਧੰਨਵਾਦੀ ਹਾਂ ਆਪਣੇ ਨੌਜਵਾਨ ਵੀਰਾਂ ਦਾ, ਜਦੋਂ ਕਿਉਂਕਿ ਇਹ nagar kirtan, ਪਹਿਲੀ ਤਾਂ ਗੱਲ ਹੈ ਇਹ ਮੀਡੀਆ ਗਲਤ ਕਰ ਰਿਹਾ ਵੀ ਇਹ nagar kirtan ਰੋਕਿਆ ਗਿਆ। ਰੋਕਿਆ ਨਹੀਂ ਕੋਈ, ਰੋਕਿਆ ਕੋਈ ਨਹੀਂ ਗਿਆ। ਇਹ ਕੋਈ 5-7 ਮਿੰਟ ਦੇ ਵਿੱਚ ਇਹ ਸਾਰਾ ਕੁਝ ਖਤਮ ਹੋ ਗਿਆ ਸੀਗਾ।
ਹੂੰ
ਉਦੋਂ nagar kirtan ਕਾਫੀ ਦੂਰ ਸੀਗਾ, ਮਹਾਰਾਜ ਦੀ ਸਵਾਰੀ ਸੀ, ਉਹਨਾਂ ਨੇ ਹਾਕਾ ਕੀਤਾ ਆਪਣਾ, ਹਾਕਾ ਕਰਕੇ ਸਾਈਡ ਤੇ ਹੋ ਗਏ ਉਹ, ਪੁਲਿਸ ਨੇ ਉਹਨਾਂ ਨੂੰ ਸਾਈਡ ਤੇ ਕਰਤਾ।
ਹੂੰ
ਔਰ ਜਿੰਨਾ ਚਿਰ ਤੱਕ nagar kirtan ਨਹੀਂ ਲੰਘਿਆ ਉਹਨਾਂ ਦੇ ਮੋਹਰ ਦਿੱਤੀ ਅੱਗੇ ਦੇ ਉੱਤੋਂ, ਤੇ ਆਪਣੇ ਜਿੰਨੇ ਵੀ ਨੌਜਵਾਨ ਸੀਗੇ ਸਾਰਿਆਂ ਨੇ ਇੱਕ ਦੂਜੇ ਦੀਆਂ ਬਾਹਾਂ ਫੜ ਲਈਆਂ, ਸਾਰੇ ਸਿਕਿਉਰਿਟੀ ਵਾਲਿਆਂ ਨੇ ਇੱਕ ਦੂਜੇ ਦੀਆਂ ਬਾਹਾਂ ਫੜ ਲਈਆਂ। ਪੁਲਿਸ ਨਿਗਰਾਨੀ ਕਰ, ਪੁਲਿਸ ਵੀ ਨਾਲ ਸੀਗੀ, ਉਹਨੇ ਪੁਤਲੀ ਤਰੀਕੇ ਹੋਈ ਹੈ, ਬਸ ਉਹ ਆਪਣਾ ਬੈਨਰ ਲੈ ਕੇ ਖੜੇ ਰਹੇ ਬਸ, ਉਸ ਤੋਂ ਬਾਅਦ ਤਾਂ ਕੋਈ ਚਿੱਕ ਹੋਈ ਨਹੀਂ ਗੱਲਬਾਤ ਹੈਗੀ।
ਜੀ। ਹੂੰ ਜੀ।
ਤੇ ਹੁਣ ਜਿਹੜੇ ਇਹ ਗੱਲ ਹੈਗੀ ਆ ਵੀ ਬਖਸ਼ੀ ਜੀ ਜਿੱਦਾਂ ਕਹਿੰਦੇ ਆ, ਬਖਸ਼ੀ ਜੀ ਹੁਣ ਬੜੇ ਸੂਝਵਾਨ ਹੈਗੇ ਆ, ਇਹਨਾਂ ਦੇ ਪਾਰਲੀਮੈਂਟ 'ਚ ਵੀ 4 ਟਰਮਾਂ ਰੱਖੀਆਂ। ਹੁਣ ਅਸੀਂ ਇਹਨਾਂ ਨੂੰ ਨਾਲ ਲੈ ਕੇ ਅਸੀਂ ਸਾਰੀ ਗੱਲਬਾਤ ਕਰਾਂਗੇ ਵੀ ਇਹਦਾ ਕੀ ਹੱਲ ਹੋ ਸਕਦਾ, ਕਿਉਂਕਿ ਫਿਊਚਰ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਨਾ ਹੋਣ।
ਹੂੰ ਬਖਸ਼ੀ ਸਾਹਿਬ, ਕੋਈ ਰੂਪਰੇਖਾ ਤਿਆਰ ਕੀਤੀ ਹੈ ਜੀ, ਜਿਸ ਤਰੀਕੇ ਨਾਲ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਕਹਿ ਰਹੇ ਨੇ ਕਿ ਤੁਹਾਨੂੰ ਲੈ ਕੇ ਕਿ ਤੁਹਾਡੇ ਕੋਲੇ ਪ੍ਰਪੋਜ਼ਲ ਜਾਏਗੀ ਜਾਂ ਕੋਈ ਆਪਸੀ ਭਾਈਚਾਰੇ ਦੀ ਬੈਠਕ ਹੋਈ ਹੋਵੇ?
ਅਸੀਂ ਇਸ ਚੀਜ਼ ਦੇ ਉੱਤੇ ਪਲਾਨ ਆਲਰੇਡੀ ਕਰ ਰਹੇ ਹਾਂ। ਜੋ ਐਥਨਿਕ ਕਮਿਊਨਿਟੀਜ਼ ਦੇ ਮਿਨਿਸਟਰ ਨੇ ਆਨਰੇਬਲ ਮਾਰਕ ਮਿਚਲ, ਉਹਦੇ ਨਾਲ ਇੱਕ ਮੀਟਿੰਗ ਰੱਖਣ ਵਾਲੇ ਹਾਂ, ਜਿਹਦੇ ਵਿੱਚ ਅਸੀਂ ਸਾਰੀ ਰਿਪਰੈਜ਼ੈਂਟੇਸ਼ਨ ਗੁਰਦੁਆਰਿਆਂ ਦੀ ਔਰ ਜਿਹੜੇ ਦੋ ਖਾਸ ਤੌਰ ਤੇ ਗੁਰਦੁਆਰੇ ਜਿਹੜੇ ਇਨਵੋਲਵ ਹੋਏ ਨੇ, ਨਾਨਕਸਰ ਮਨੁਰੇਵਾ ਔਰ ਟੋਰੰਗਾ ਦਾ ਜੋ ਗੁਰਦੁਆਰਾ ਪੂਰਨ ਸਿੰਘ ਜੀ ਨੂੰ ਲੈ ਕੇ ਇਹ ਮੈਂ ਮੀਟਿੰਗ ਆਰਗੇਨਾਈਜ਼ ਕਰਨ ਵਾਲਾ ਵਾਂ। ਔਰ ਉਹਦੇ ਵਿੱਚ ਮਿਨਿਸਟਰ ਨੂੰ ਅਵੇਅਰ ਕਰਾਉਣਾ ਚਾਹੁੰਦੇ ਹਾਂ ਅਸੀਂ ਕਿ ਵੀ ਅਸੀਂ ਇਸ ਮੁਲਕ ਅੰਦਰ ਇਸ ਮੁਲਕ ਦੇ ਬਾਸ਼ਿੰਦੇ ਹੈਗੇ ਆ, ਸਿਟੀਜ਼ਨ ਹੈਗੇ ਆ ਔਰ ਆਨਰੇਬਲ ਹੈਗੇ ਆ, ਤੇ ਸਾਨੂੰ ਜਿਹੜੀ ਪਰਮਿਸ਼ਨਸ ਲੋਕਲ ਕਾਉਂਸਲਸ ਦਿੰਦੇ ਨੇ ਉਹਦੇ ਉੱਤੇ ਗੌਰ ਕੀਤਾ ਜਾਏ ਔਰ ਇਹਨਾਂ ਦਾ ਜੋ ਪ੍ਰੋਟੈਸਟ ਹੈ ਇਸ ਨੂੰ ਰੋਕਿਆ ਜਾਏ। ਅੱਗੋਂ ਦੀ ਇੰਜ ਦਾ ਕੋਈ ਪ੍ਰੋਟੈਸਟ ਹੋਵੇ, ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਜੀ, ਕੋਈ BRIAN TAMAKI ਜਿਹੜਾ ਇਹ ਹੈਗਾ, ਇਹ ਜ਼ਿਆਦਾ ਥਰੁੰਗਾ ਦੇ ਵਿੱਚ ਹੀ ਕਰ ਰਿਹਾ ਹੈਗਾ ਜਾਂ ਫਿਰ ਇਹਨਾਂ ਦੇ ਜਿਹੜੇ ਕੀਵੀ ਸਪੋਰਟਰਸ ਹੈਗੇ ਨੇ, ਜੋ ਇਹਨਾਂ ਦੇ ਗਰੁੱਪ ਹੈਗੇ ਨੇ, ਜਾਂ ਤੁਹਾਡੇ ਤੱਕ, ਕਿਉਂਕਿ ਤੁਸੀਂ ਵੀ ਸਿਆਸਤਦਾਨ ਹੋ ਉੱਥੋਂ ਦੇ, ਤੇ ਕੋਈ ਅਜਿਹੀ ਬੂ ਤਾਂ ਨਹੀਂ ਆ ਰਹੀ ਕਿ ਕਿਤੇ ਹੋਰ ਏਰੀਏ ਦੇ ਵਿੱਚ ਵੀ ਕੁਝ ਇਹ ਅਜਿਹੀਆਂ ਕੋਝੀਆਂ ਹਰਕਤਾਂ ਕਰ ਸਕਦੇ ਨੇ? ਉਸ ਚੀਜ਼ ਨੂੰ ਲੈ ਕੇ ਤੁਸੀਂ ਅਵੇਅਰ ਤਾਂ ਕਰ ਹੀ ਰਹੇ ਹੋ ਉੱਥੋਂ ਦੇ ਸਥਾਨਕ ਪ੍ਰਸ਼ਾਸਨ ਨੂੰ?
ਇਹਦਾ ਜਿਹੜਾ ਬੇਸ ਹੈਗਾ ਨਾ ਜੀ, ਉਹ ਸਾਊਥ ਆਕਲੈਂਡ ਵਿੱਚ ਹੀ ਹੈਗਾ, ਤੇ ਪਰ ਤੁਸੀਂ ਸਮਝ ਸਕਦੇ ਹੋ ਕਿ ਨਿਊਜ਼ੀਲੈਂਡ ਦੀ ਕਨੈਕਟੀਵਿਟੀ ਬਹੁਤ ਈਜ਼ੀ ਹੈ। 2-2.5 ਘੰਟੇ ਦੀ ਡਰਾਈਵ ਹੈ ਆਕਲੈਂਡ ਤੋਂ ਬੰਦਿਆਂ ਨੂੰ ਟੋਰੰਗਾ ਪਹੁੰਚਣ ਵਿੱਚ। ਔਰ ਮੈਨੂੰ ਜੋ ਇਤਲਾਹ ਮਿਲੀ ਹੈ ਕਿ ਇਹ ਸੇਮ ਉਹੀ ਬੰਦੇ ਸਨ ਜਿਹੜੇ ਮਨੋਰੇਵਾ ਵਿੱਚ ਸਨ, ਇਹ ਉੱਥੇ ਟਰੈਵਲ ਕਰਕੇ ਗਏ ਨੇ ਤੇ ਇਹਨਾਂ ਨੇ ਜਾ ਕੇ ਉੱਥੇ ਇਹ ਜਿਹੜਾ ਹਾਕਾ ਹੈ ਉਹ ਫਿਰ ਤੋਂ ਕੀਤਾ ਹੈਗਾ। ਔਰ ਜੋ ਮਾਉਰੀ ਨੇ ਉਹ ਇਸ ਚੀਜ਼ ਦੇ ਉੱਤੇ ਬਹੁਤ ਵੱਡਾ ਇਤਰਾਜ਼ ਕਰ ਰਹੇ ਨੇ ਕਿ ਹਾਕਾ ਕਿਉਂ ਇਸ ਤਰ੍ਹਾਂ ਕੀਤਾ ਜਾ ਰਿਹਾ ਹੈ, ਇਸ ਹਾਕੇ ਦੀ ਤੋਹੀਨ ਹੈਗੀ। ਤੇ ਉਹ ਚੀਜ਼ ਜਿਹੜੀ ਹੈ ਅਸੀਂ ਜੋ ਮਾਉਰੀ ਅਫੇਅਰਸ ਦਾ ਮਿਨਿਸਟਰ ਹੈ ਉਹਦੇ ਨਾਲ ਵੀ ਗੱਲ ਕਰਾਂਗੇ, ਉਸ ਨੂੰ ਵੀ ਕਰਾਂਗੇ ਬਰੀਫ ਕਿ ਕਿਉਂ ਇਸ ਤਰ੍ਹਾਂ ਹੋ ਰਿਹਾ ਹੈ। ਔਰ ਅਸੀਂ ਕੋਸ਼ਿਸ਼ ਕਰਾਂਗੇ ਜੋ ਮਾਉਰੀ ਕੁਈਨ ਹੈ ਉਸ ਦੇ ਨਾਲ ਵੀ ਇੱਕ ਟਾਈਮ ਲਿਆ ਜਾਏ ਤੇ ਉਹਨੂੰ ਵੀ ਜਾ ਕੇ ਮਿਲਿਆ ਜਾਏ ਤੇ ਉਸ ਨੂੰ ਅਸੀਂ ਅਗਵਾ ਕਰਨਾ ਚਾਹਾਂਗੇ ਕਿ ਇਸ ਤਰ੍ਹਾਂ ਦਾ ਅੱਗੋਂ ਦੀ ਇੱਕ ਸਟ੍ਰਿਕਟ ਸਟਰਕਚਰ ਉਹ ਜਿਹੜਾ ਹੈਗਾ ਉਹ ਲੋਕਾਂ ਨੂੰ ਦੇਵੇ ਕਿ ਇਸ ਤਰ੍ਹਾਂ ਕਿਸੇ ਦੇ ਵੀ ਰਿਲੀਜੀਅਸ ਪ੍ਰੋਗਰਾਮ ਦੇ ਵਿੱਚ ਜਾ ਕੇ ਹਾਕਾ ਨਾ ਕੀਤਾ ਜਾਏ।
ਜਿਹੜਾ ਇਹ ਹੱਕ ਹੈ ਨਿਊਜ਼ੀਲੈਂਡ ਦੇ ਵਿੱਚ ਇੱਕ ਪਾਰਲੀਮੈਂਟ ਦੇ ਵਿੱਚ ਜਿਹੜੀ ਉੱਥੋਂ ਦੇ ਸਥਾਨਕ ਲੀਡਰ ਸਨ, ਉਹਨਾਂ ਨੇ ਅੰਦਰ ਆਪਣਾ ਇਸੇ ਤਰੀਕੇ ਦੇ ਨਾਲ ਵਿਰੋਧ ਪ੍ਰਦਰਸ਼ਨ ਕੀਤਾ। ਤੁਸੀਂ ਹੁਣ ਇਹ ਕਹਿੰਦੇ ਵੀ ਨਜ਼ਰ ਆ ਰਹੇ ਹੋ ਕਿ ਜੋ ਉੱਥੋਂ ਦੇ ਸਥਾਨਕ ਲੀਡਰ ਹੈਗੇ ਨੇ, ਉਹਨਾਂ ਨੂੰ ਵੀ ਤੁਸੀਂ ਮੰਗ ਕਰ ਰਹੇ ਹੋ ਕਿ ਟਮਾਕੀ ਦੇ ਖਿਲਾਫ ਕਾਰਵਾਈ ਹੋਵੇ। ਕੋਈ ਰਿਟਨ ਦੇ ਵਿੱਚ ਦੇ ਦਿੱਤਾ ਗਿਆ ਹੈਗਾ? ਕਿਉਂਕਿ ਉੱਥੋਂ ਦਾ ਇਹ ਸੰਸਕ੍ਰਿਤਿਕ ਜਿਹੜਾ ਹੈਗਾ, ਇਹ ਲੋਕ ਨਾਚ ਹੈਗਾ, ਜਿਸ ਨੂੰ ਹੁਣ ਇਹ ਸੜਕਾਂ ਤੇ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਇਸਤੇਮਾਲ ਕਰ ਰਹੇ ਨੇ, ਢਾਲ ਬਣਾ ਰਹੇ ਹੈਗੇ ਨੇ ਉਹ।
ਬਿਲਕੁਲ, ਇਹ ਚੀਜ਼ ਜਿਹੜੀ ਹੈ, ਕਿਉਂਕਿ ਅਜੇ ਪਾਰਲੀਮੈਂਟ ਸੈਸ਼ਨ ਵਿੱਚ ਨਹੀਂ ਹੈਗੀ, ਇਸ ਮਹੀਨੇ ਦੇ ਅਖੀਰ ਵਿੱਚ ਪਾਰਲੀਮੈਂਟ ਜਿਹੜੀ ਹੈ ਉਹਦੀ ਸ਼ੁਰੂਆਤ ਫਿਰ ਤੋਂ ਹੋਏਗੀ ਤੇ ਅਸੀਂ ਪਾਰਲੀਮੈਂਟ ਨੂੰ ਵੀ ਲਿਖਾਂਗੇ ਇਸ ਬਾਰੇ, ਸਾਰੀ ਚੀਜ਼ਾਂ ਜਿਹੜੀਆਂ ਨੇ ਉਸ ਦੀ ਬਰੀਫਿੰਗ ਕਰਾਂਗੇ। ਤੇ ਉਹੀ ਚੀਜ਼ ਮੈਂ ਕਹਿ ਰਿਹਾ ਕਿ ਇਹ ਟਾਈਮ ਥੋੜਾ ਜਿਹਾ ਹੋਰ ਬੀਤ ਲਵੇ, ਅਸੀਂ ਮਿਨਿਸਟਰਸ ਨਾਲ ਮੀਟਿੰਗ ਕਰਾਂਗੇ। ਔਰ ਜੋ ਤੁਸੀਂ ਜਿਸ ਐਮਪੀ ਦਾ ਜ਼ਿਕਰ ਕੀਤਾ, ਜਿਸ ਨੇ ਪਾਰਲੀਮੈਂਟ ਦੇ ਵਿੱਚ ਹਾਕਾ ਕੀਤਾ ਸੀਗਾ, ਉਸਨੇ ਵੀ ਇਸ ਚੀਜ਼ ਦੇ ਉੱਤੇ criticism ਕੀਤਾ ਸੀਗਾ ਕਿ ਇਸ ਤਰ੍ਹਾਂ ਹਾਕਾ ਜਿਹੜਾ ਨਹੀਂ ਕਰਨਾ ਚਾਹੀਦਾ। ਉਹ ਸਾਡੇ ਨਾਲ ਖੜੀ ਹੈ, ਅਸੀਂ ਉਸ ਨਾਲ ਅਪਰੋਚ ਕਰਕੇ ਉਸ ਦੀ ਵੀ ਹੋਰ ਸਪੋਰਟ ਲਵਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਅੱਜ ਦੇ ਮੁੱਦੇ ਵਿੱਚ ਚਰਚਾ ਚੱਲ ਰਹੀ ਸੀ ਕਿ ਨਿਊਜ਼ੀਲੈਂਡ ਦੇ ਵਿੱਚ ਜੋ ਲਗਾਤਾਰ ਦੇ ਨਜ਼ਰ ਆ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ BRIAN TAMAKI ਖਿਲਾਫ ਸਖਤ ਕਾਰਵਾਈ ਨੂੰ ਲੈ ਕੇ ਉਹ ਪਾਰਲੀਮੈਂਟ ਸੈਸ਼ਨ ਦੇ ਵਿੱਚ ਵੀ ਸਥਾਨਕ ਲੀਡਰਾਂ ਨੂੰ ਤੇ ਪਾਰਲੀਮੈਂਟ ਦੇ ਐਮਪੀਜ਼ ਨੂੰ ਵੀ ਰਿਟਨ ਦੇ ਵਿੱਚ ਲਿਖ ਕੇ ਦੇਣਗੇ। ਤੇ ਲਗਾਤਾਰ ਜੋ ਸਾਬਕਾ ਐਮਪੀ ਨੇ ਕਵਲਜੀਤ ਸਿੰਘ ਬਖਸ਼ੀ, ਉਹ ਵੀ ਕਹਿੰਦੇ ਨਜ਼ਰ ਆ ਰਹੇ ਨੇ ਕਿ BRIAN TAMAKI ਆਪਣੀ ਘਰਵਾਲੀ ਨੂੰ ਸਿਆਸਤ ਦੇ ਵਿੱਚ ਉੱਪਰ ਲਿਆਉਣ ਦੇ ਲਈ ਸੜਕਾਂ ਤੇ ਉਤਰਿਆ ਹੋਇਆ ਹੈ, ਤਾਂ ਉਹ ਲਗਾਤਾਰ nagar kirtan ਦੇ ਵਿੱਚ ਖਲਲ ਪਾਉਣ ਦੀ ਕੋਸ਼ਿਸ਼ ਕਰਦਾ ਹੈ। ਲੇਕਿਨ ਇਹਨਾਂ 40-50 ਸਮਰਥਕਾਂ ਦੇ ਖਿਲਾਫ ਸਿੱਖ ਭਾਈਚਾਰਾ ਇਕੱਠਾ ਹੋ ਚੁੱਕਿਆ ਹੈ ਤੇ ਆਉਣ ਵਾਲੇ ਪਾਰਲੀਮੈਂਟ ਸੈਸ਼ਨ ਦੇ ਵਿੱਚ ਵੀ ਇਸ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾਵੇਗੀ, ਕਿਉਂਕਿ ਨਿਊਜ਼ੀਲੈਂਡ ਦੇ ਸਥਾਨਕ ਐਮਪੀ ਵੀ ਇਸ ਹਾਕਾ ਡਾਂਸ ਦੇ ਖਿਲਾਫ ਬੋਲ ਰਹੇ ਨੇ, ਜੋ BRIAN TAMAKI ਸੜਕਾਂ ਦੇ ਉੱਤੇ ਪ੍ਰਦਰਸ਼ਨ ਦੇ ਰੂਪ ਵਿੱਚ ਢਾਲ ਬਣਾ ਕੇ ਕਰਦਾ ਨਜ਼ਰ ਆ ਰਿਹਾ ਹੈ। ਤਾਂ ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਤੁਸੀਂ ਜੁੜੇ ਰਹੋ the unmute ਨਾਲ।